ਕਾਲਾ ਬੇਦਰ ਅੰਮਰਸਰਮਾ ਪਰਿਵਾਰ ਆ ਰਹੀ ਹੈ ਤੇ ਮੋਟਰਸਾਈਕਲ ਅੱਗੇ ਸੀ ਤੇ ਗੱਡੀ ਪਿੱਛੇ ਆ ਰਹੀ ਸੀ ਉਹਨਾਂ ਵਿੱਚ ਲਿਆ ਕੇ ਗੱਡੀ ਮੋਟਰਸਾਈਕਲ ਤੇ ਮਾਰੀ ਉਹਦੇ ਵਿੱਚ ਗੱਡੀ ਜਾ ਕੇ ਵੱਜ ਗਈ ਤੇ ਮੋਟਰਸਾਈਕਲ ਤੇ ਤਿੰਨੇ ਜਣੇ ਮੁੰਡੇ ਉਹ ਵੀ ਸੱਟ ਲੱਗੀ ਤਿੰਨਾਂ ਨੂੰ ਉਹਨਾਂ ਹਸਪਤਲ ਦਾਖਲ ਕਰਾਇਆ ਆਪਣੇ ਇਹਨਾਂ ਦੇ ਪਰਿਵਾਰ ਨੇ ਤੇ ਬਾਕੀ ਆ ਵੀ ਜਿਹੜੀ ਆਪਣੇ ਦੋਵੇਂ ਚ ਜਾ ਰਹੀ ਹੈ ਦੋਵਾਂ ਦਾਈ ਮਤਲਬ ਇਹਦੇ ਵਿੱਚ ਆਉਣਾ ਬੰਦਾ ਨਹੀਂ ਹਿੱਦਾ ਤੇ ਬਾਕੀ ਆ ਵੀ ਜੋ ਵੀ ਅਫਸਰ ਕਹਿਣਗੇ ਉਹਦੇ ਬੰਦੇ ਕਾਰਵਾਈ ਕਰ ਦਾਂਗੇ ਆਪਾਂ ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ ਤਿੰਨੇ ਜਣੇ ਬੈਠੇ ਸੀ ਜੀ ਤਿੰਨ ਦੇ ਹੱਥ ਕਿਵੇਂ ਨੇ ਤਿੰਨ ਦੀ ਇੱਕ ਇੱਕ ਦੀ ਹੱਦ ਬਿਲਕੁਲ ਸਹੀ ਸੀ ਹੁਣ ਆਪਾਂ ਕਹਿੰਦੇ ਹੁਣ ਤੀਜਾ ਵੀ ਠੀਕ ਹੈ ਜਾਨੀ ਕਿ ਹਾਂਜੀ ਹਾਂਜੀ ਤੇ ਗੱਡੀ ਦੇ ਵਿੱਚ ਸਵਾਰ ਕਿਦੇ ਗੱਡੀ ਤੇ ਤਿੰਨ ਜਣੇ ਸਵਾਰੀ ਉਹ ਆਪਣੀ ਚਾਬੀ ਲੈ ਕੇ ਆਪਣੇ ਉਹ ਗੱਡੀ ਲੈ ਕੇ ਭੱਜ ਗਏ ਤੇ ਕੋਈ ਹਜੇ ਤੱਕ ਪਤਾ ਲੱਗਾ ਵੀ ਕਿੱਥੋਂ ਤੇ ਨਹੀਂ ਹਾਲੇ ਤੱਕ ਪਤਾ ਨਹੀਂ ਲੱਗਾ ਆਪਾਂ ਗੱਡੀ ਖੜਕ ਕੇ ਫਿਰ ਆਪਾਂ ਵੈਰੀਫਾਈ ਕਰਾਂਗੇ ਉਹਦੇ ਮੁਤਾਬਕ ਅਸੀਂ ਪਤਾ ਕਰਾਂਗੇ ਹਾਂਜੀ ਹਾਂਜੀ ਹਾਂ ਮੂਹ ਵੀ ਸਾਰਾ ਪਾਰਟ ਆਇਆ ਇਧਰੋਂ ਉੱਧਰ ਤੋਂ ਹਾਂਜੀ ਭਾਈ ਕੱਲ੍ਹ ਵੀ ਇਧਰ ਅਮਰਸਰ ਦਾ ਪਰਿਵਾਰ ਆਈ ਹੈ ਤੇ ਮੋਟਰਸਾਈਕਲਾਂ ਲੱਗ ਗਈ ਤੇ ਗੱਡੀ ਪਿੱਛੇ ਆ ਰਹੀ ਸੀ ਉਹਨਾਂ ਵਿੱਚ ਲੈ ਆ ਕੇ ਗੱਡੀ ਮੋਟਰਸਾਈਕਲ ਤੇ ਮਾਰੀ ਉਹਦੇ ਵਿੱਚ ਗੱਡੀ ਜਾ ਕੇ ਵੱਜ ਗਈ ਤੇ ਮੋਟਰਸਾਈਕਲ ਤੇ ਤਿੰਨੇ ਜਣੇ ਮੁੰਡੇ ਉਹ ਵੀ ਸੱਟ ਲੱਗੀ ਤਿੰਨਾਂ ਨੂੰ ਉਹਨਾਂ ਹਸਪੀਟਲ ਦਾਖਲ ਕਰਾਇਆ ਆਪਣੇ ਉਹਨਾਂ ਦੇ ਪਰਿਵਾਰ ਨੇ ਤੇ ਬਾਕੀ ਆ ਵੀ ਜਿਹੜੀ ਆਪਣੇ ਦੋਵੇਂ ਚ ਜਾ ਰਹੀ ਹੈ ਦੋਵਾਂ ਦਾਈ ਮਤਲਬ ਇਹਦੇ ਵਿੱਚ ਆਉਣਾ ਬੰਦਾ ਨਹੀਂ ਉਦਾਂ ਤੇ ਬਾਕੀ ਆ ਵੀ ਜੋ ਵੀ ਅਫਸਰ ਕਹਿਣਗੇ ਉਹਦੇ ਬੰਦੇ ਕਾਰਵਾਈ ਕਰ ਦਾਂਗੇ ਆਪਾਂ ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ ਸੀ ਤਿੰਨੇ ਜਣੇ ਬੈਠੇ ਸੀ ਤੇ ਹੁਣ ਕਿੰਨਾਂ ਦੀ ਹਾਲਤ ਕਿਵੇਂ ਹੈ ਤਿੰਨਾਂ ਦੀ ਇੱਕ ਇੱਕ ਦੀ ਹਾਲਤ ਬਿਲਕੁਲ ਸੇਰੀ ਸੀ ਹੁਣ ਆਪਾਂ ਕਹਿੰਦੇ ਹੁਣ ਤੀਜਾ ਵੀ ਠੀਕ ਹੈ ਜਾਨੀ ਕਿ ਹਾਂਜੀ ਗੱਡੀ ਤੇ ਤਿੰਨ ਜਣੇ ਸਵਾਰੀ ਉਹ ਆਪਣੀ ਚਾਬੀ ਲੈ ਕੇ ਆਪਣੇ ਉਹ ਗੱਡੀ ਲੈ ਕੇ ਭੱਜ ਗਏ ਕੋਈ ਹਜੇ ਤੱਕ ਪਤਾ ਲੱਗਾ ਵੀ ਕਿੱਥੋਂ ਨਹੀਂ ਹਾਲੇ ਤੱਕ ਪਤਾ ਨਹੀਂ ਲੱਗਾ ਆਪਾਂ ਗੱਡੀ ਖੜਕ ਕੇ ਫਿਰ ਆਪਾਂ ਵੈਰੀਫਾਈ ਕਰਾਂਗੇ ਉਹਦੇ ਮੁਤਾਬਕ ਅਸੀਂ ਪਤਾ ਕਰਾਂਗੇ ਹਾਂਜੀ ਹਾਂਜੀ ਆ ਮੂੰਹ ਵੀ ਸਾਰਾ ਪਾਰ ਟਾਈ ਕਰੂ ਓਥੇ